ਉਹ ਦੇਖ ਲਓ ਜਿਹੜਾ ਪਿੱਛੇ ਮਿਸਤਰੀ ਲੱਗਿਆ ਹੋਇਆ, ਬਸ ਐ ਟੇਪ ਲਾ ਦਿੰਦਾ ਮੇਰੇ ਸਵੇਰੀ ਵੀ ਬਸ ਕੱਲੀ ਨਿਗਾਹ ਦੀ ਐ ਕੰਮ ਤੇ ਰਹੇ ਥੱਲੇ ਵੀ ਉੱਪਰ ਦਾ ਉਰਾਂ ਪਰਾਂ ਝਾਕੇ ਨਾ ਜਿਵੇਂ ਘੋੜੇ ਦੇ ਰਾਹ 'ਚ ਜਿਹੜਾ।
ਵੀ ਆਪਣੇ ਤਾਂ ਇਹਦੇ ਨਾਲ ਦੀਆਂ ਤਿੰਨ ਬਣਾ ਕੇ ਤੇ ਫੇਰ ਵੱਜਦੀਆਂ ਘੱਟੋ ਘੱਟ ਤਿੰਨ ਬਣ ਜਾਂਦੇ ਆ, ਆਪਣੇ ਤਾਂ ਫੱਟੀ ਕੇ ਪਈਆਂ ਨਾ।
ਹਾਂਜੀ ਮਿੱਤਰੋ, ਕਿੱਦਾਂ ਫਿਰ, ਠੀਕ ਠਾਕ ਹੋ ਸਾਰੇ?
ਉਦਾਂ ਹੀ ਆ ਜਿੱਦੇ ਦੇ ਘਰੋਂ ਨਿਕਲਿਆ,
ਕਿਵੇਂ?
ਜਿੱਦੇ ਦੇ ਘਰੋਂ ਨਿਕਲਿਆ।
ਓ ਓ ਰਾਜੂ ਫਿਰਦਾ ਪਰ ਇੱਧਰ ਆ, ਇੱਧਰ ਆ। कैसा है?
अच्छा है, और सुनाओ।
तुम बताओ, कितना टाइम हो गया इधर Dubai में आए को?
बस हमारा कटता है। Dubai में भाई पाँच साल हो गया, जवानी है मार दिया Dubai में, क्या करेगा, पाँच साल हो गया भाई।
क्या? ठीक है।
ये पाजी किधर से आया? ये पाकिस्तान पाजी है, इंडिया पाजी है?
इंडियन, इंडिया पंजाब।
अच्छा, इंडिया पंजाब।
ਇੰਡੀਆ ਪੰਜਾਬ।
और जी कैसे है?
काम कैसा है? ठीक है, अच्छा है। काम के बारे में बताओ। देखो भाई, नेहरू आए ਲੱਗਦਾਗਾ
काम कैसा है मिला आपको?
काम हमारा तो बहुत डेंजर मिला था, लेकिन अभी सुधर गया है,
ਆਪਣੇ ਇੰਨਾ ਨੇਰੂ ਦੋਵਾਂ ਦਿਨਾਂ ਚ ਲੱਗਦਾ ਜਿੰਨਾ ਅੱਠ
अभी कैसा काम है?
अभी अच्छा है, सब ठीक ठाक है।
बढ़िया है सब?
हाँ, सब बढ़िया है।
चलो बढ़िया है।
ਹਾਂਜੀ ਬਾਈ, ਅੱਜ ਗਰਮੀ ਹੈ ਨਹੀਂ, ਅੱਜ ਤਾਂ ਬਹੁਤ ਵਧੀਆ ਦਿਨ ਲੱਗਾ, ਹਵਾ ਚੱਲਦੀ ਆ ਫੁੱਲ ਤੇ ਬਸ ਛਾਪ ਲਾਤੀ ਆ ਸਾਰੀ ਰਸੋਈ ਦੇ ਵਿੱਚ ਤੇ ਬਸ ਫੱਟੀ ਕੱਢਣ ਲੱਗੇ ਆ ਹੁਣ। ਧਿਆਨ ਰੱਖੋ ਕਿਵੇਂ ਨਿਕਲਦੀ ਆ, ਫੱਟੀ ਬਹੁਤ ਵੱਡੀ ਆ, ਸਾਢੇ ਤਿੰਨ ਮੀਟਰ ਦੀ ਫੱਟੀ ਆ ਘੱਟੋ ਘੱਟ। ਆਪਣਾ ਟਾਈਮ ਆ ਗਿਆ
ਅੱਧ ਜੀ ਬੰਦਾ ਅੱਧ ਚ ਹੀ ਰਹਿ ਜਾਂਦਾ, ਬੰਦਾ ਤਾਂ ਅੱਧ ਚ ਹੀ ਰਹਿ ਜਾਂਦਾ।
ਤੇ ਬਾਕੀ ਗੱਲ ਹੁਣ ਵੀ ਆਪਣੇ ਤਾਂ ਇਹਦੇ ਨਾਲ ਦੀਆਂ ਤਿੰਨ ਬਣਾ ਕੇ ਤੇ ਫੇਰ ਵੱਜਦੀਆਂ ਘੱਟੋ ਘੱਟ ਤਿੰਨ ਬਣ ਜਾਂਦੇ ਆ, ਆਪਣੇ ਤਾਂ ਫੱਟੀ ਕੇ ਪਈਆਂ ਨਾ।
ਹਵਾ ਲਾ ਚੱਲਦੀ ਆ। ਹਾਂ, ਅੱਜ ਤਾਂ ਸ਼ਿਮਲਾ ਬਣਿਆ ਪਿਆ ਇੱਧਰ ਦਾ, ਇੱਥੇ ਦਾ ਨਾ। ਦੇਖ ਕਿਉਂ ਹਵਾ ਦੇਖ ਚੱਲਦੀ, ਠੰਡੀ ਠੰਡੀ ਹਵਾ ਆਉਂਦੀ ਇੱਧਰੋਂ, ਠੰਡੀ ਠੰਡੀ ਹਵਾ। ਕਿਵੇਂ?
ਅੱਜ ਜਾ।
ਉਹ ਵੀ ਮਿੱਤਰੋ ਦੇਖੋ Dubai ਚ ਪਹਾੜ, ਉਹ ਸਾਹਮਣੇ ਦੂਰ ਬਹੁਤ ਆ, ਜ਼ੂਮ ਕਰਕੇ ਹੁਣ। ਲਓ ਵੀ ਦੇਖੋ ਪਹਾੜ Dubai ਦੇ। ਤੇ ਇੱਧਰ ਆ ਲਾਈਨ ਦੇ ਵਿੱਚ ਬਿੱਲੇ ਇੱਕੋ ਡਿਜ਼ਾਈਨ ਦੇ ਸਾਰੇ ਆਹ ਲੱਗੀਆਂ ਪਈਆਂ ਨੇ ਉਹ ਖੰਜੂਰਾਂ, ਜਿਨ੍ਹਾਂ ਦੀ ਗਾਣਿਆਂ 'ਚ ਗੱਲ ਹੋਈ ਹੈ, ਕਹਿੰਦੇ ਜਿੰਨੀਆਂ Dubai 'ਚ ਖੰਜੂਰਾਂ ਬੱਲੀਏ। ਇੱਥੇ ਜੇ ਲੱਗਦਾ ਨਾ ਵੀ ਬਾਹਰੇ ਆਪਾਂ ਬਿਲਡਿੰਗਾਂ ਜਿਹੀਆਂ ਦੇਖ ਕੇ ਉੱਦਾਂ ਤਾਂ ਨਹੀਂ ਲੱਗਦਾ।
ਉੱਚੀਆਂ ਉੱਚੀਆਂ ਬਿਲਡਿੰਗਾਂ ਹੈ। ਚੱਲ ਪਿਆ ਪਾਣੀ, ਚੱਲ ਪਿਆ। ਇਦਾਂ ਲਾਉਂਦੇ ਆ ਪਲਾਸਟਰ, ਕਹਿੰਦੇ ਪਾਣੀ ਆਪਣੇ ਦਾ ਚੰਗੀ ਤਰ੍ਹਾਂ ਤਰ ਕਰਕੇ ਫੇਰ ਲਾਉਂਦੇ ਨੇ, ਪਰ ਇੱਥੇ ਨਹੀਂ, ਇੱਥੇ ਤਾਂ ਦੇਖੋ ਵੀ ਸੁੱਕਾ ਗਿੱਲਾ ਲਾ ਕੇ ਮਸਾਲਾ ਮਾਰਤਾ। ਹੁਣ ਪਲਾਸਟਰ ਦੇ ਉੱਪਰ ਪਾਣੀ ਦੇ ਉੱਪਰ ਦੀ ਵੱਜੀ ਉਹਦੇ ਗਰਮਾਲਾ ਟੈਂ ਟੈਂ ਫਿਨਿਸ਼ ਹੋ ਜੂ ਕੰਮ ਜਾਲ ਵੀ। ਲਓ, ਪਾਣੀ ਲੱਗ ਗਿਆ ਪਲਾਸਟਰ ਤੇ। ਚਲੋ ਵੀ ਇਹਨੂੰ ਕਰ ਦੋ ਕਲੀਅਰ ਸਾਫ। ਉਹ ਦੇਖ ਲਓ ਜਿਹੜਾ ਪਿੱਛੇ ਮਿਸਤਰੀ ਲੱਗਿਆ ਹੋਇਆ, ਬਸ ਐ ਟੇਪ ਲਾ ਦਿੰਦਾ ਮੇਰੇ ਸਵੇਰੀ ਵੀ ਬਸ ਕੱਲੀ ਨਿਗਾਹ ਦੀ ਐ ਕੰਮ ਤੇ ਰਹੇ ਥੱਲੇ ਵੀ ਉੱਪਰ ਦਾ ਉਰਾਂ ਪਰਾਂ ਝਾਕੇ ਨਾ, ਜਿਵੇਂ ਘੋੜੇ ਦੇ ਰਾਹ 'ਚ ਜਿਹੜੇ ਜਾਂਦੇ ਹੁੰਦੇ ਆ ਰਕਸ਼ੇ ਉਹਦੇ ਉੱਪਰ ਲਾ ਦਿੰਦੇ ਆ, ਉਵੇਂ ਹੀ ਬਸ ਲਾ ਦਿੰਦਾ ਟੇਪ ਸਵੇਰੇ ਆਉਣ ਸਾਰ ਇਹ ਵੀ ਬਸ ਨਿਗਾਹ ਹੀ ਰਹੇ ਥੱਲੇ।
ਬਸ ਬਾਈ ਯਾਰ ਕਿਸੇ ਪਾਸੇ ਝਾਕੇ ਨਾ, ਬਸ ਕੰਮ ਦੇ ਵਿੱਚ ਹੀ ਨਿਗਾਹ ਚਾਹੀਦੀ ਆ।
ਬਸ ਐ ਨਿਗਾਹ ਰਹਿੰਦੀ ਆ ਮੇਰੀ ਸਾਰਾ ਦਿਨ, ਤੁਸੀਂ ਆਪ ਹੀ ਦੇਖ ਲਓ ਹੁਣ।
ਜਦੋਂ ਬਾਈ ਆਸੇ ਪਾਸੇ ਝਾਕਦਾ ਨਾ, ਉਦੋਂ ਗਲਤ ਹੋ ਜਾਂਦੀ ਆ ਪੱਟੀ ਯਾਰ ਬਾਈ ਬਣ ਕੇ, ਤਾਂ ਕਰਕੇ ਇਹਦੇ ਪੱਟੀ ਚਾਹੀਦੀ ਆਪਾਂ ਨੂੰ।